ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ ਕਣਕ ਦੇ ਝਾੜ ਦੀ, ਕਿਹੜੀ ਵੈਰਾਈਟੀ ਝਾੜ ਜਿਹੜਾ ਵਧੀਆ ਦੇ ਰਹੀ ਆ। ਵਾਢੀ ਸ਼ੁਰੂ ਹੋ ਚੁੱਕੀ ਆ, ਹਜੇ ਪੂਰੀ ਖੁੱਲ੍ਹ ਕੇ ਨਹੀਂ ਹੋਈ, ਕਿਤੇ ਕਿਤੇ ਵਾਢੀ ਜਿਹੜੀ ਉਹ ਸ਼ੁਰੂ ਹੋ ਚੁੱਕੀ, ਜਿਹੜੀਆਂ ਅਗੇਤੀਆਂ ਕਣਕਾਂ ਲੱਗੀਆਂ ਸੀਗੀਆਂ। ਅਤੇ ਆਪਾਂ ਤੁਹਾਨੂੰ ਝਾੜ ਦੱਸਾਂਗੇ ਕਿਹੜਾ ਜਿਹੜੀ ਕਿਸਮ ਨੇ ਚੰਗਾ ਦਿੱਤਾ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਮਿਲੀ ਆ। ਬਾਕੀ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਗੱਲ ਕਰਦੇ ਹਾਂ ਜੀ ਕਣਕ ਦੇ ਝਾੜ ਦੀ। kanak da jhad ਤਿੰਨ ਵੈਰਾਈਟੀਆਂ ਦਾ ਜਿਹੜਾ ਵਾ ਬਹੁਤ ਵਧੀਆ ਚੱਲ ਰਿਹਾ ਸਾਰੀਆਂ ਕਣਕਾਂ ਨਾਲੋਂ, ਦਾਣੇ ਵੀ ਬਹੁਤ ਸੋਹਣੇ ਆ। ਇਹਦੇ ਵਿੱਚ ਪਹਿਲੇ ਨੰਬਰ 'ਤੇ ਹੈਗੀ ਹੈ ਜੀ ਇੱਕ ਸੌ ਸਤਾਸੀ, ਦੋ ਸੌ ਬਾਈ ਅਤੇ ਤਿੰਨ ਸੌ ਤਿੰਨ। ਜਿਹੜੀ ਤਿੰਨ ਸੌ ਤਿੰਨ ਆ, ਇਹਦਾ ਝਾੜ ਜਿਹੜਾ ਵਾ ਉਹ ਸਾਢੇ ਤੇਈ ਕੁਇੰਟਲ ਦੇ ਲਾਗੇ ਬੰਨੇ ਨਿਕਲ ਰਿਹਾ, ਅਤੇ ਜਿਹੜੀ ਦੋ ਸੌ ਬਾਈ ਆ, ਇਹ ਚੌਵੀ ਕੁਇੰਟਲ ਝਾੜ ਜਿਹੜਾ ਇਹਦਾ ਨਿਕਲਿਆ ਵਾ ਕਿਸਾਨ ਦਾ, ਜਿੱਥੋਂ ਆਪਾਂ ਨੂੰ ਜਾਣਕਾਰੀ ਮਿਲੀ ਆ। ਅਤੇ ਇੱਕ ਸੌ ਸਤਾਸੀ ਦਾ ਝਾੜ ਜਿਹੜਾ ਵਾ ਉਹ ਸਾਢੇ ਚੌਵੀ ਕੁਇੰਟਲ ਤੱਕ ਵੀ ਜਿਹੜਾ ਹੁਣ ਤੱਕ ਨਿਕਲਿਆ ਵਾ। ਅੱਗੇ ਕਣਕਾਂ ਵੱਢੀਆਂ ਹੋਰ ਜਾਣਗੀਆਂ ਅਤੇ ਫਿਰ ਆਪਾਂ ਨੂੰ ਹੋਰ ਪਤਾ ਲੱਗੂਗਾ ਝਾੜ ਵੱਧਦਾ ਕਿ ਘਟਦਾ। ਹੁਣ ਤੱਕ ਝਾੜ ਜਿਹੜਾ ਵਾ ਉਹ ਸਾਢੇ ਚੌਵੀ ਸਿਰਾ ਝਾੜ ਜਿਹੜਾ ਵਾ ਉਹ ਇੱਕ ਸੌ ਸਤਾਸੀ ਕਣਕ ਦਾ ਨਿਕਲਿਆ, ਸਭ ਤੋਂ ਵੱਧ ਝਾੜ।
ਸੋ ਹਜੇ ਟਾਵੀਂ ਟਾਵੀਂ ਕਣਕ ਵੱਢੀ ਜਾ ਰਹੀ ਆ। ਜਦੋਂ ਫੁੱਲ ਜ਼ੋਰ ਹੋ ਗਿਆ ਕਣਕ ਦਾ, ਉਸ ਸੀਜ਼ਨ ਦਾ ਫੁੱਲ ਜ਼ੋਰ ਪੈ ਗਿਆ, ਉਦੋਂ ਆਪਾਂ ਫਿਰ ਜਾਣਕਾਰੀ ਤੁਹਾਨੂੰ ਦੇਵਾਂਗੇ ਕਿਹੜੀ ਕਣਕ ਦਾ ਝਾੜ ਕਿੰਨਾ ਨਿਕਲ ਰਿਹਾ। ਧੰਨਵਾਦ।